ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, kamaldeep creation ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਅੱਜ ਆਪਾਂ ਮਿਰਚ ਦਾ ਅਚਾਰ ਪਾਵਾਂਗੇ। ਇਹ ਮੈਂ ਹਰੀਆਂ ਤੇ ਲਾਲ ਮਿਰਚਾਂ ਲੈ ਲਈਆਂ, ਇਹ 300 ਗ੍ਰਾਮ ਹੋਣਗੀਆਂ। ਊਂ ਤਾਂ ਸਾਰਿਆਂ ਨੂੰ ਅਚਾਰ ਬਣਾਉਣਾ ਹੀ ਆਉਂਦਾ ਗਾ, ਹਰੇਕ ਦਾ ਆਪੋ ਆਪਦਾ ਅੱਡ ਅੱਡ ਤਰੀਕਾ, ਪਰ ਮੈਂ ਤੁਹਾਨੂੰ ਆਪਦੇ ਤਰੀਕੇ ਨਾਲ ਮਿਰਚਾਂ ਦਾ ਅਚਾਰ ਪਾਉਣਾ ਦੱਸਦੀ ਹਾਂ। ਇਹਨਾਂ ਨੂੰ ਮੈਂ ਧੋ ਕੇ ਸੁਕਾ ਲਿਆ, ਹੁਣ ਐ ਵਿੱਚ ਚੀਰ ਪਾ ਦਾਂਗੇ। ਤੁਹਾਡੀ ਮਰਜ਼ੀ ਆ, ਜੇ ਆ ਡੰਡੀਆਂ ਤੋੜਨੀਆਂ ਨੇ ਤੋੜ ਦਿਓ, ਨਹੀਂ ਐ ਵੀ ਰੱਖ ਲਓ। ਮੈਂ ਜਿਹਦੀਆਂ ਸੋਹਣੀਆਂ ਨੇ, ਹਰੀਆਂ ਹਰੀਆਂ ਨੇ, ਉਹਨਾਂ ਦੀਆਂ ਰੱਖ ਰਹੀ ਹਾਂ, ਦੂਜਿਆਂ ਦੀ ਤੋੜ ਦਿੰਨੀ ਆ। ਜਿਵੇਂ ਆ ਦੇਖੋ, ਆਹ ਮਿਰਚ ਖਰਾਬ ਹੈ, ਐ ਇਹਨੂੰ ਆਪਾਂ ਖਰਾਬ ਨੂੰ ਅੱਡ ਕੱਢ ਦਾਂਗੇ। ਧਿਆਨ ਰੱਖਿਓ ਵੀ ਕੋਈ ਵੀ ਮਿਰਚ ਨਾ ਖਰਾਬ ਨਾ ਪਾਓ, ਫਿਰ ਅਚਾਰ ਖਰਾਬ ਛੇਤੀ ਹੋ ਜਾਂਦਾ। ਆਹ ਸਾਰੀਆਂ ਮਿਰਚਾਂ 'ਚ ਚੀਰ ਪਾ ਲਿਆ। ਆਹ ਦੇਖੋ, ਜਿਨ੍ਹਾਂ ਦੀਆਂ ਤਾਂ ਮੈਨੂੰ ਡੰਡੀਆਂ ਪਿੱਛੋਂ ਤਾਜ਼ੀਆਂ ਲੱਗੀਆਂ ਉਹ ਤਾਂ ਮੈਂ ਰੱਖ ਲਈਆਂ, ਜਿਨ੍ਹਾਂ ਦੀਆਂ ਥੋੜ੍ਹੀਆਂ ਜਿਹੀਆਂ ਮੈਨੂੰ ਸੁੱਕੀਆਂ ਲੱਗੀਆਂ ਉਹਨਾਂ ਦੀਆਂ ਮੈਂ ਕੱਢਤੀਆਂ। ਜਿਹੜੀ ਕੋਈ ਖਰਾਬ ਮਿਰਚ ਸੀਗੀ ਉਹ ਮੈਂ ਬਾਹਰ ਕੱਢਤੀ। ਤੇ ਹੁਣ ਇਹ ਆਪਾਂ ਅਚਾਰ ਪਾਉਣਾ ਸ਼ੁਰੂ ਕਰਦੇ ਹਾਂ। ਹੁਣ ਇਹਦੇ 'ਚ ਆਪਾਂ ਨਮਕ ਪਾਵਾਂਗੇ। ਇਹ ਤੁਸੀਂ ਆਪਦੇ ਟੇਸਟ ਮੁਤਾਬਕ ਪਾ ਸਕਦੇ ਹੋਗੇ, ਪਰ ਵੈਸੇ 1 ਕਿੱਲੋ ਮਿਰਚਾਂ ਦੇ ਅਚਾਰ 'ਚ 100 ਤੋਂ 150 ਗ੍ਰਾਮ ਦੇ ਵਿੱਚ ਵਿੱਚ ਆਪਾਂ ਨਮਕ ਪਾ ਸਕਦੇ ਹਾਂ। ਮੈਂ ਇਹਦੇ 'ਚ ਐਂ ਪਾ ਦੂੰਗੀ। ਨਮਕ ਪਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹਿਲਾ ਲਾਂਗੇ। ਬਸ ਉਸ ਤੋਂ ਬਾਅਦ ਇਹਦੇ 'ਚ ਭਰ ਦਾਂਗੇ। ਇੱਕ ਧਿਆਨ ਰੱਖਿਓ ਵੀ ਜਿਹੜਾ ਵੀ ਤੁਸੀਂ ਭਾਂਡਾ ਇਹ 'ਚ ਅਚਾਰ ਪਾਉਂਗੇ ਨਾ, ਉਹਨੂੰ ਚੰਗੀ ਤਰ੍ਹਾਂ ਧੋ ਕੇ ਥੋੜ੍ਹਾ ਜਿਹਾ ਗਰਮ ਪਾਣੀ ਵਿੱਚ ਫੇਰ ਕੇ ਜੇ ਫਿਰ ਉਹਨੂੰ ਤੁਸੀਂ 2-3 ਘੰਟੇ ਧੁੱਪ ਲਵਾ ਲਿਓ। ਉਹ ਭਾਂਡੇ 'ਚ ਪਾਣੀ ਨਹੀਂ ਹੋਣਾ ਚਾਹੀਦਾ। ਆਹ ਸਾਰੀਆਂ ਮਿਰਚਾਂ ਆਪਾਂ ਨੇ ਪਾਤੀਆਂ, ਆਹ ਨਮਕ ਵੀ ਵਿੱਚੇ ਪਾ ਦਾਂਗੇ। ਕਈ ਮਸਾਲੇ ਵਾਲੀਆਂ ਪਾਉਂਦੇ ਨੇ, ਰਾਈ ਵਾਲੀਆਂ ਪਾਉਂਦੇ ਨੇ, ਪਰ ਆਪਾਂ ਇਹ ਸਿਰਕੇ ਵਾਲੀਆਂ ਪਾ ਰਹੇ ਹਾਂ। ਆਹ ਜਿਹੜਾ ਨਮਕ ਬਚਿਆ ਉਹ ਵੀ ਸਾਰਾ ਆਪਾਂ ਵਿੱਚੇ ਪਾ ਦਾਂਗੇ। ਆਹ ਸਾਰੀਆਂ ਮਿਰਚਾਂ ਵਿੱਚ ਪਾਤੀਆਂ। ਹੁਣ ਇਹਦੇ 'ਚ 1 ਚਮਚਾ ਆਪਾਂ ਸਰ੍ਹੋਂ ਦਾ ਤੇਲ ਪਾਵਾਂਗੇ। ਇਹਦੇ ਨਾਲ ਮਿਰਚ ਖਰਾਬ ਨਹੀਂ ਹੁੰਦੀ।
ਤੇ ਇਸ ਤੋਂ ਬਾਅਦ ਆਪਾਂ ਸਿਰਕਾ ਪਾ ਦਾਂਗੇ। ਸਿਰਕਾ ਤੁਸੀਂ ਕੋਈ ਵੀ ਪਾ ਲਿਓ, ਮੈਂ ਵਾਈਟ ਸਿਰਕਾ ਪਾ ਰਹੀ ਹਾਂ। ਇਹ ਤੁਸੀਂ ਅੱਧੀ ਕੁ ਬੋਤਲ ਸ਼ੀਸ਼ੀ ਕਰ ਦਿਓ। ਜੇ ਤੁਸੀਂ ਐਵੇਂ ਦਾ ਘੱਟ ਚੌੜਾਈ ਵਾਲਾ ਭਾਂਡਾ ਲਓ ਜਿਹਦੇ 'ਚ ਪਾਉ ਤਾਂ ਜ਼ਿਆਦਾ ਵਧੀਆ। ਤੇ ਅੱਧੀ ਕੁ ਸ਼ੀਸ਼ੀ ਆਪਾਂ ਨੇ ਸਿਰਕੇ ਦੀ ਤਾਂ ਕੀਤੀ ਆ, ਅੱਧਾ ਜਿਹੜਾ ਇਹ ਇੰਨਾ ਕੁ ਰਹਿ ਗਿਆ, ਇਹਦੇ 'ਚ ਮਿਰਚਾਂ ਪਾਣੀ ਛੱਡ ਦੇਣਗੀਆਂ ਨਮਕ ਪਾਉਣ ਤੋਂ ਬਾਅਦ। ਇਹ ਸ਼ੀਸ਼ੀ ਪੂਰੀ ਭਰ ਜੂਗੀ ਪਾਣੀ ਨਾਲ। ਇਹਨੂੰ ਥੋੜ੍ਹਾ ਜਿਹਾ ਆਪਾਂ ਉੱਤੋਂ ਦੱਬ ਦਿੰਨੇ ਆ ਤੇ ਹੁਣ ਆਪਾਂ ਇਹਨੂੰ ਢੱਕਣ ਬੰਦ ਕਰਕੇ ਰੱਖਦੇ ਆ। ਤੁਹਾਨੂੰ ਫਿਰ ਮੈਂ ਇਹ ਕੱਲ੍ਹ ਨੂੰ ਦਿਖਾਊਂ ਵੀ ਕਿੰਨਾ ਕੁ ਇਹਨਾਂ ਨੇ ਨਮਕ ਨੇ ਪਾਣੀ ਛੱਡਿਆ ਹੈਗਾ। ਇਹ ਐ ਮਿਰਚ ਦਾ ਅਚਾਰ ਪਾਉਣ ਨਾਲ ਇਹ ਦੇਖਣ ਨੂੰ ਐ ਲੱਗਦਾ ਹੁੰਦਾ ਗਾ ਵੀ ਜਿਵੇਂ ਇਹ ਹੁਣੇ ਪਾਇਆ ਗਾ। ਇਹਨਾਂ ਦਾ ਮਿਰਚਾਂ ਦਾ ਕਲਰ ਐਂ ਰਹਿੰਦਾ ਗਾ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ।
ਅਚਾਰ ਬਣ ਕੇ ਤਿਆਰ ਹੋ ਗਿਆ ਜੀ। ਇਹ ਨਾ ਮੈਂ ਤੁਹਾਨੂੰ ਕਿਹਾ ਸੀ ਵੀ ਮੈਂ ਕੱਲ੍ਹ ਨੂੰ ਦਿਖਾਉਂਗੀ, ਪਰ ਮੇਰੀ ਨਾ ਸਿਹਤ ਖਰਾਬ ਹੋ ਗਈ ਸੀ, ਉਹਦੇ ਕਰਕੇ ਹੁਣ ਇਹਨੂੰ ਅਚਾਰ ਨੂੰ ਮਹੀਨਾ ਹੋ ਗਿਆ ਦੇਖੋ ਪਾਏ ਨੂੰ। ਆਹ ਦੇਖੋ ਕਲਰ ਕਿੰਨਾ ਵਧੀਆ ਆਇਆ। ਆਹ ਦੇਖੋ ਵਿੱਚੋਂ ਵੀ ਤੁਸੀਂ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ।